ਸੰਸਾਰ ਦੇ ਵਿੱਚ ਆਪਾਂ ਅਕਸਰ ਇਹ ਗੱਲ ਸੁਣਦੇ ਆਉਂਦੇ ਹਾਂ, ਹਨਾ, ਕਿ ਆਪਾਂ ਫਲਾਣੇ ਗੁਰਮੁਖ ਨਾਲ ਜੁੜੇ ਹਾਂ ਜਾਂ ਫਲਾਣੇ ਬੰਦੇ ਨਾਲ ਜੁੜੇ ਹਾਂ, ਫਲਾਣੇ ਡੇਰੇ ਨਾਲ ਜੁੜੇ ਹਾਂ, ਫਲਾਣੇ ਜਥੇ ਨਾਲ ਜੁੜੇ ਹਾਂ, ਫਲਾਣੀ ਸੰਪਰਦਾ ਨਾਲ ਜੁੜੇ ਹਾਂ, ਹਨਾ। ਇਹ ਅਕਸਰ ਚੀਜ਼ਾਂ ਆਪਾਂ ਬਹੁਤ ਹੀ ਸੁਣਦੇ ਆਉਂਦੇ ਹਾਂ। ਪਰ ਸਾਨੂੰ ਜੁੜਨਾ ਕਿਹਦੇ ਨਾਲ ਹੈ? ਕੌਣ ਸੱਚਾ ਗੁਰਮੁਖ ਹੈ, ਕੌਣ ਸੱਚਾ ਸਿੱਖ ਹੈ, ਸਾਧੂ ਹੈ, ਸੰਤ ਹੈ, ਹਨਾ? ਆਓ ਉਸ ਦੇ ਬਾਰੇ ਆਪਾਂ ਥੋੜ੍ਹਾ ਜਿਹਾ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਪਰਮਜੀਤ ਵੀਰ ਜੀ, ਥੋੜ੍ਹੇ ਜਿਹੇ ਵਿਚਾਰ ਦਿਓ।
ਦੇਖੋ ਪਿਆਰਿਓ, ਇਹ ਗੱਲ ਬਿਲਕੁਲ ਸੱਚ ਹੈ ਕਿ ਜੋ ਅੱਜ ਸੰਸਾਰ 'ਚ ਚੱਲ ਰਿਹਾ, ਕਿਉਂਕਿ ਆਪਾਂ ਸਰੀਰ ਕਰਕੇ ਤੇ ਕਿਹਦੀ ਪਛਾਣ ਕਰਾਂਗੇ? ਗੁਰਮੁਖ ਦੀ ਪਹਿਚਾਣ ਕਰਨ ਵਾਸਤੇ ਨਾ ਸਾਨੂੰ ਇੱਕ ਬੜੀ ਸੋਹਣੀ ਮਹਾਰਾਜ ਨੇ ਨਿਸ਼ਾਨੀ ਦਿੱਤੀ ਹੈ। ਜਿਵੇਂ ਨਾ ਪਿਆਰਿਓ, ਇੱਕ ਬਗਲਾ ਹੁੰਦਾ ਹੈ ਤੇ ਇੱਕ ਹੰਸ ਹੁੰਦਾ ਹੈ। ਤੁਸੀਂ ਦੇਖੋ, ਦੋਨਾਂ ਦੇ ਹੀ ਕੱਪੜੇ, ਦੋਨਾਂ ਦਾ ਸਰੀਰ ਜਿਹੜਾ ਨਾ ਚਿੱਟਾ ਹੀ ਹੁੰਦਾ ਹੈ। ਵੇਖਣ ਨੂੰ ਉਹ ਦੋਨੋਂ ਇੱਕੋ ਜਿਹੇ ਹੀ ਨੇ, ਪਰ ਉਹਦੇ ਵਿੱਚ ਦੇਖੋ, ਇੱਕ ਪ੍ਰਤੀ ਮਹਾਰਾਜ ਦਾ ਬਾਣੀ ਸ਼ਬਦ ਆਉਂਦਾ ਹੈ, "ਮੈਂ ਜਾਣਿਆ ਵਡ ਹੰਸ ਹੈ ਤਾਂ ਮੈਂ ਕੀਤਾ ਸੰਗ, ਜੇ ਜਾਣਾ ਬਗ ਬਪੜਾ ਤਾਂ ਜਨਮ ਨਾ ਭੇੜੀ ਅੰਗ।" ਵੀ ਜੇ ਮੈਨੂੰ ਪਤਾ ਹੁੰਦਾ ਨਾ ਕਿ ਇਹ ਬਗਲਾ ਆ, ਤੇ ਮੈਂ ਕਦੀ ਵੀ ਇਹਦੇ ਲਾਗੇ ਨਹੀਂ ਸੀ ਜਾਣਾ। ਹੁਣ ਹੈ ਤੇ ਦੋਨੋਂ ਚਿੱਟੇ ਹੀ ਨੇ। ਇਹਦਾ ਮਤਲਬ ਕਿ ਗੁਰਬਾਣੀ ਜਿਹੜੀ ਉਹ ਸਰੀਰਾਂ ਨੂੰ ਨਹੀਂ ਦੇਖਦੀ। ਉਹਦੇ ਵਿੱਚ ਉਹਨਾਂ ਨੇ ਕੀ ਦੇਖਿਆ? ਉਹਨਾਂ ਦਾ ਕਰਮ ਵੇਖਿਆ। ਕਰਮ ਮਤਲਬ ਇਹ ਹੈ ਕਿ ਜਿਹੜਾ ਬਗਲਾ ਹੁੰਦਾ ਨਾ ਵਾਹਿਗੁਰੂ ਜੀ, ਉਹ ਕੀ ਕਰਦਾ ਆ, ਉਹਨੂੰ ਕੋਈ ਕੁਝ ਪੁੱਛੇ ਨਾ ਵੀ ਬਗਲੇ, ਮੈਨੂੰ ਇਸ ਪਾਣੀ ਚੋਂ ਮਾਣਕ ਮੋਤੀ ਖੋਜ ਕੇ ਦਿਖਾ, ਉਹਦੀ ਇਹ ਬਿਰਤੀ ਨਹੀਂ ਹੈ, ਕਿਉਂਕਿ ਉਹ ਜਦੋਂ ਵੀ ਆਪਣੀ ਚੁੰਝ ਮਾਰੂਗਾ, ਉਹਦੀ ਚੁੰਝ ਵੱਜਦੀ ਆਟੋਮੈਟਿਕਲੀ ਜਾਂ ਡੱਡੂ ਤੇ ਵੱਜੂਗੀ ਜਾਂ ਮੱਛੀ ਤੇ ਵੱਜੂਗੀ। ਪਰ ਦੂਜੇ ਪਾਸੇ ਤੁਸੀਂ ਕਿਸੇ ਹੰਸ ਨੂੰ ਪੁੱਛੋਗੇ ਨਾ, ਹੰਸ ਨੂੰ ਇਹ ਗੱਲ ਕਹੋਗੇ ਨਾ ਕਿ ਇਸੇ ਪਾਣੀ ਚੋਂ ਮੈਨੂੰ ਡੱਡੂ ਮੱਛੀ ਖੋਜ ਕੇ ਵਿਖਾ, ਉਹ ਕਹਿੰਦਾ, "ਭਾਈ, ਮੈਨੂੰ ਖੋਜਣਾ ਆਉਣਾ ਹੀ ਨਹੀਂ।" ਕਿਉਂ? ਕਿਉਂਕਿ ਉਹਨੂੰ ਲੱਭਦਾ ਹੀ ਮਾਣਕ ਮੋਤੀ ਹੈ। ਇਸੇ ਤਰੀਕੇ ਨਾਲ ਆ ਜਿਹੜਾ ਹੁਣ ਸਾਹਮਣੇ ਸਾਡਾ ਸੰਸਾਰ ਹੈ ਨਾ ਪਿਆਰਿਓ, ਇੱਥੋਂ ਦੇਖੋ, ਇੱਥੇ ਆਕਾਰ ਵੀ ਹੈ, ਇੱਥੇ ਨਿਰਾਕਾਰ ਵੀ ਹੈ, ਇੱਥੇ ਨਾਮ ਵੀ ਹੈ, ਇੱਥੇ ਪੌਣ ਵੀ ਹੈ। ਜਿਹੜਾ ਗੁਰਮੁਖ ਹੁੰਦਾ ਨਾ ਪਿਆਰਿਓ, ਉਹ ਕੀ ਕਰਦਾ ਆ, ਸਾਨੂੰ ਦੱਸਦਾ ਹੈ ਕਿ ਕਿਵੇਂ ਆਪਾਂ ਆਕਾਰਾਂ ਤੋਂ ਧਿਆਨ ਤੋੜ ਕੇ ਨਿਰਾਕਾਰ ਦੇ ਵਿੱਚ ਲਾਉਣਾ ਹੈ। ਕਹਿਣ ਤੋਂ ਭਾਵ ਕਿ ਜਿਹੜਾ ਹੰਸ ਰੂਪੀ ਗੁਰਮੁਖ ਹੋਏਗਾ ਨਾ, ਉਹ ਸਾਨੂੰ ਇਹ ਦੱਸੇਗਾ ਕਿ ਕਿਵੇਂ ਆਪਾਂ ਮਾਣਕ ਮੋਤੀ ਨੂੰ ਖੋਜਣਾ। ਮਾਣਕ ਮੋਤੀ ਕੀ ਹੈ? ਨਾਮ। ਨਾਮ ਨੂੰ ਮਹਾਰਾਜ ਦੀ ਬਾਣੀ ਕਹਿੰਦੀ ਹੈ ਰਤਨ। ਸਭ ਤੇਰੀ ਤੂੰ ਸਭਨੀ ਧਿਆਇਆ, ਜਿਸਨੂੰ ਕਿਰਪਾ ਕਰੇ ਤਿਨ ਨਾਮ ਰਤਨ ਪਾਇਆ। ਰਤਨ ਕਿਹਾ ਬਾਣੀ ਨੇ ਨਾਮ। ਉਹ ਦੱਸੇਗਾ ਕਿ ਕਿਵੇਂ ਇੱਥੇ ਨਾਮ ਰਤਨ ਨੂੰ ਕਿਵੇਂ ਚੁੰਝ ਮਾਰਨੀ ਹੈ, ਕਿਵੇਂ ਚੁੰਝ ਮਾਰਨੀ, ਮਤਲਬ ਕਿਵੇਂ ਨਾਮ 'ਚ ਧਿਆਨ ਆਪਣਾ ਜੋੜਨਾ ਹੈ। ਇਸ ਕਰਕੇ ਜੇ ਕੋਈ ਗੁਰਮੁਖ ਇਦਾਂ ਦਾ ਹੈਗਾ, ਹੈ ਇਹੀ ਹੈ, ਵੱਖਰਾ ਨਹੀਂ ਕੋਈ ਜੋਤ। ਇਸੇ ਸੰਸਾਰ ਦੇ ਵਿੱਚ, ਇਸੇ ਖਾਲੀ ਸਪੇਸ ਦੇ ਵਿੱਚ ਜੇ ਕੋਈ ਗੁਰਮੁਖ ਤੁਹਾਨੂੰ ਐਸਾ ਮਿਲ ਜਾਵੇ ਵੀ ਕਿਵੇਂ ਨਾਮ 'ਚ ਆਪਣਾ ਧਿਆਨ ਜੋੜਨਾ ਹੈ, ਕਿਵੇਂ ਨਾਮ 'ਚ ਚੁੰਝ ਲਾਉਣੀ ਹੈ, ਪਿਆਰੇ, ਉਹੀ ਅਸਲ ਦੇ ਵਿੱਚ ਸੱਚਾ ਗੁਰਮੁਖ, ਇਹ ਨਿਸ਼ਾਨੀ ਉਹਦੀ।